ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਧਿਆਨ ਦਿਓ ਮਾੜਾ ਜਿਹਾ, ਬੜੇ ਵੱਡੇ ਮੁੱਦੇ ਦੀ ਗੱਲ ਆ ਤੇ ਵੀਡੀਓ ਜ਼ਰੂਰ ਸ਼ੇਅਰ ਕਰਿਓ ਵੱਧ ਤੋਂ ਵੱਧ, ਕਿਉਂਕਿ ਸਾਰਿਆਂ 'ਚ ਹੱਕ ਸੱਚ ਦੀ ਗੱਲ ਜਾਣੀ ਬੜੀ ਜ਼ਰੂਰੀ ਏ। ਕਿਉਂਕਿ ਜੇ ਆਪਾਂ ਬੋਲ ਨਹੀਂ ਸਕਦੇ ਕਿਸੇ ਮੁੱਦੇ ਤੇ, ਵੀਡੀਓ ਸ਼ੇਅਰ ਕਰਕੇ ਤੇ ਆਪਾਂ ਗੱਲ ਜ਼ਰੂਰ ਸੁਣ ਸਕਦੇ ਆ, ਸੰਗਤ ਤੱਕ ਪਹੁੰਚਾ ਸਕਦੇ ਆ। ਤੁਹਾਨੂੰ ਪਤਾ ਵੀ ਬਾਬਾ ਸੁਖਦੇਵ ਸਿੰਘ ਦਾ ਕਿੱਡਾ ਵੱਡਾ ਮੁੱਦਾ ਚੱਲਦਾ ਭੁੱਚੋ ਮੰਡੀ ਵਾਲਿਆਂ ਦਾ। ਤੁਹਾਨੂੰ ਇੱਕ ਵੀਡੀਓ ਦਿਖਾਉਣਾ, ਮਾੜੀ ਜਿਹੀ ਧਿਆਨ ਨਾਲ ਦੇਖਿਓ ਜ਼ਰੂਰ। ਆ ਦੇਖਿਓ ਸਿੰਘਾਸਨ ਦੇਖੋ ਬਾਬਾ ਜੀ ਦਾ, ਇਸ ਸਿੰਘਾਸਨ ਆ, ਰਾਜ ਸਿੰਘਾਸਨ। ਦੇਖੋ ਗੱਲ ਇਹ ਆ, ਬਹੁਤ ਵੱਡੀ ਗੱਲ ਆ। ਦੇਖੋ ਅੱਜ ਕੋਈ ਨਹੀਂ ਬੋਲਦਾ। ਸਾਡੇ ਪੰਜਾਬ 'ਚ ਕਿੱਡੇ ਢਾਡੀ ਨੇ, ਕਿੱਡੇ ਪ੍ਰਚਾਰਕ ਏ, ਕਿੰਨੇ ਕਥਾਵਾਚਕ ਏ, ਅੱਜ ਸਾਰਿਆਂ ਦੀ ਜ਼ੁਬਾਨ ਬੰਦ ਆ। ਜਾਂ ਤੇ ਪਤਾ ਨਹੀਂ ਬਾਬਾ ਜੀ ਕੋਲੋਂ ਪੈਸੇ ਲੈ ਕੇ ਚੁੱਪ ਕਰ ਜਾਂਦੇ ਆ ਜਾਂ ਕੁਝ ਵਿਕੇ ਹੋਏ ਉਹਨਾਂ ਦੇ। ਦੇਖੋ ਏਡੀ ਵੱਡਾ ਇੱਕ ਸਿੰਘਾਸਨ ਲਾ ਕੇ ਬਹਿਣਾ, ਹਜੇ ਉਹ ਮੁੱਦਾ ਨਹੀਂ ਖਤਮ ਹੋਇਆ, ਕਿਉਂਕਿ ਅਕਾਲ ਤਖਤ ਸਾਹਿਬ ਤੇ ਅਸੀਂ ਲਿਖਤੀ ਲੈਟਰ ਦੇ ਕੇ ਆਏ ਆ। ਸਾਰੇ ਧਿਆਨ ਦਿਓ ਲੋ, ਸਾਰੀਆਂ ਪੰਥਕ ਜਥੇਬੰਦੀਆਂ ਤੇ ਸਮੁੱਚਾ ਪੰਥ, ਸਮੁੱਚਾ ਯੂਥ ਪੰਜਾਬ ਦਾ ਅਕਾਲ ਤਖਤ ਸਾਹਿਬ ਤੇ ਲਿਖਤੀ ਅਸੀਂ ਦੇ ਕੇ ਆਏ ਆ ਵੀ ਇਸ ਵਿਸ਼ੇ ਦੇ ਉੱਤੇ ਕਾਰਵਾਈ ਕੀਤੀ ਜਾਵੇ। ਜਿਹੜਾ ਮਸਲਾ ਚੱਲਦਾ ਪਿਆ ਸੀ ਕੁਰਸੀ ਲਾਉਣ ਦਾ, ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਗੱਦੀ ਲਾਉਣ ਦਾ, ਨਾਲ ਹੀ ਵਿਸ਼ਾ ਉਹਨਾਂ ਨੇ ਇੱਕ ਹੋਰ ਜ਼ਾਹਰ ਕਰਤਾ ਸੀ ਉੱਤੇ, ਜਿਹੜਾ ਦੋ ਬਾਟੇ ਵਾਲਾ ਜਾਤ ਪਾਤ ਵਾਲਾ। ਉਹ ਕਹਿੰਦੇ ਸੀ ਵੀ ਸਾਡੇ ਸੱਤ ਅੱਠ ਸਾਲ ਪਹਿਲਾਂ ਇਹੀ ਕੰਮ ਹੁੰਦਾ ਸੀ, ਅੰਮ੍ਰਿਤ ਦੇ ਦੋ ਬਾਟੇ ਵੀ ਸੀਗੇ, ਆਪ ਮੰਨੇ ਉਹ, ਤੇ ਲੰਗਰ ਦੀਆਂ ਭਾਂਡਿਆਂ ਤੇ ਲਿਖਿਆ ਹੋਇਆ ਸੀਗਾ। ਸਾਡੇ ਲੋਕ ਬੜੇ ਕਹਿੰਦੇ ਸੀ ਕਿੱਥੇ ਜਾਤ ਪਾਤ ਹੁੰਦੀ ਹੈ, ਕਦੋਂ ਹੁੰਦੀ ਸੀ। ਹੁਣ ਆਪ ਮੰਨੇ ਬਾਬਾ ਸੁਖਦੇਵ ਸਿੰਘ ਜੀ ਵੀ ਸਾਡੇ 'ਚ ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਜਾਤ ਪਾਤ ਅਸੀਂ ਕਰਦੇ ਸੀ। ਅੱਜ ਉਹਨਾਂ ਦੀ ਨਵੀਂ ਇੱਕ ਵੀਡੀਓ ਆਈ ਆ, ਸਾਡੇ ਪੰਥ ਦੇ ਮਹਾਨ ਕੌਮੀ ਜਰਨੈਲ ਬਾਬਾ ਮੇਜਰ ਸਿੰਘ ਜੀ ਉਹਨਾਂ ਦੇ ਨਾਲ ਬੈਠੇ ਆ, ਸਾਡੇ ਭਰਾ ਨੇ, ਕੌਮ ਦੇ ਜਰਨੈਲ ਆ। ਪਰ ਬਾਬਾ ਸੁਖਦੇਵ ਸਿੰਘ ਜੀ, ਤੁਸੀਂ ਜੇ ਇੰਜ ਪੰਜ ਚਾਰ ਸਿੰਘ ਨਾਲ ਲੈ ਕੇ ਜਾਂ ਕੋਈ ਜਥੇਬੰਦੀਆਂ ਨਾਲ ਬਹਾ ਕੇ ਜੇ ਤੁਸੀਂ ਸੋਚੋਗੇ ਵੀ ਅਸੀਂ ਡਰ ਗਏ ਆ ਜਾਂ ਅਸੀਂ ਦਬ ਗਏ, ਬਿਲਕੁਲ ਵੀ ਤੁਹਾਡੀ ਸੋਚ ਗਲਤ ਹੈ। ਜਿੱਥੇ ਪੰਥ ਦੀ ਗੱਲ ਹੈ, ਜਿੱਥੇ ਬਾਣੀ ਬਾਣੇ ਦੀ ਗੱਲ ਹੈ, ਜਿੱਥੇ ਮਰਿਆਦਾ ਦੀ ਗੱਲ ਆ, ਜਿਹੜਾ ਤੁਹਾਡਾ ਸਵਾਲ ਸੀ ਨਾ ਵੀ ਹਰਮੰਦਰ ਸਾਹਿਬ ਦਰਬਾਰ ਸਾਹਿਬ 'ਚ ਵੀ ਚੌਥਾ ਪੋੜਾ ਸੀ, ਇਹ ਜਿਹੜਾ ਚੌਥਾ ਪੋੜਾ ਤੁਸੀਂ ਕਿਹਾ ਹੈ ਨਾ, ਸਾਨੂੰ ਇਹੀ ਜਵਾਬ ਚਾਹੀਦਾ ਵੀ ਕਿਹੜਾ ਜਰਨੈਲ ਕਰਦਾ ਸੀ, ਕਦੋਂ ਚੌਥਾ ਪੋੜਾ ਸੀ ਦਰਬਾਰ ਸਾਹਿਬ ਦੇ ਵਿੱਚ, ਤੇ ਕਿਹੜਾ ਕੌਮ ਦਾ ਉਹ ਜਰਨੈਲ ਸੀ ਜਿਹਨੇ ਬਣਾਇਆ।
ਕਿਉਂਕਿ ਨਾ ਤਾਂ ਚੌਥਾ ਪੋੜਾ ਗੁਰੂ ਅਮਰਦਾਸ ਵੇਲੇ, ਨਾ ਗੁਰੂ ਰਾਮਦਾਸ ਪਾਤਸ਼ਾਹ ਵੇਲੇ, ਨਾ ਪੰਜਵੇਂ ਪਾਤਸ਼ਾਹ ਵੇਲੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਰਾ ਹੀ ਖਤਮ ਕਰਤਾ ਸੀ। ਉਹ ਜਾਤ ਪਾਤ ਖਤਮ ਕਰਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਕ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ, ਜਿਹੜੀ ਜਾਤਾਂ ਪਾਤਾਂ ਤੋਂ ਖਤਮ ਕਰਕੇ। ਤੇ ਤੁਹਾਡੇ 'ਚ ਕਿੰਨੇ ਚਿਰ ਤੋਂ ਤੁਹਾਡੀ ਸੰਪਰਦਾ ਚੱਲਦੀ ਆ ਰਹੀ ਆ? ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਵੀ ਬੜੀਆਂ ਦੋ ਬਾਟਿਆਂ ਵਾਲੀਆਂ, ਹੋਰ ਸੰਪਰਦਾ ਵੀ ਹੈਗੀ ਹੈ, ਅਸੀਂ ਉਹਨਾਂ ਦੇ ਵੀ ਖਿਲਾਫ ਆ, ਪਰ ਸਾਨੂੰ ਜਵਾਬ ਇਹੀ ਚਾਹੀਦਾ। ਅਸੀਂ ਬਾਬਾ ਬਲਬੀਰ ਸਿੰਘ ਨੂੰ ਵੀ ਛਿਆਨਵੇਂ ਕਰੋੜ ਦੀ ਇਹੀ ਗੱਲ ਕਹੀ ਸੀ, ਬਾਬਾ ਜੀ ਤੁਸੀਂ ਮੀਡੀਆ 'ਚ ਗੋਲਮੋਲ ਗੱਲ ਕੀਤੀ ਸੀ, ਤੁਸੀਂ ਵੀ ਜਵਾਬ ਦੇ ਸਕਦੇ ਜੇ ਵੀ ਦੋ ਬਾਟੇ ਕਦੋਂ ਹੋਏ, ਕਿਹੜੀ ਸੰਪਰਦਾ ਨੇ ਕੀਤੀ, ਚੌਥੇ ਪੋੜਾ ਕਿਹਨੇ ਬਣਾਇਆ। ਬਾਬਾ ਮੇਜਰ ਸਿੰਘ ਜੀ, ਤੁਸੀਂ ਕੌਮ ਦੇ ਜਰਨੈਲ ਜੇ, ਤੁਸੀਂ ਖਾਸ ਕਰਕੇ ਤੁਸੀਂ ਆਪ ਕਹਿੰਦੇ ਮੈਂ ਮਜਬੀ ਸਿੱਖ ਰੰਗਰੇਟਾ ਕੌਮ ਦਾ ਜਰਨੈਲ ਏ। ਰੰਗਰੇਟਾ ਕੋਈ ਕੌਮ ਨਹੀਂ, ਰੰਗਰੇਟਾ ਇੱਕ ਵਾਰ ਸੀ। ਜੇ ਅੱਜ ਦੋ ਬਾਟੇ ਵਾਲੀ ਗੱਲ ਤੇ ਅਸੀਂ ਨਹੀਂ ਬੋਲਾਂਗੇ, ਜਾਤ ਪਾਤ ਤੇ ਨਹੀਂ ਬੋਲਾਂਗੇ, ਇਹੋ ਜਿਹੇ ਪਖੰਡੀ ਸਾਧਾਂ ਨੂੰ ਅਸੀਂ ਨੱਥ ਪਾਉਣੀ ਪਾਉਣੀ। ਕੋਈ ਹੋਵੇ ਜਿਹੜਾ ਕੋਈ ਜਾਤ ਪਾਤ ਦੀ ਗੱਲ ਕਰੇਗਾ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਸਿੰਘਾਸਨ ਲਾ ਕੇ ਬਹੇਗਾ, ਸਾਰੇ ਧਿਆਨ ਦੇ ਲਓ, ਇਹੋ ਜਿਹੇ ਪਖੰਡੀ ਸਾਧਾਂ ਨੂੰ ਅਸੀਂ ਵਾਹਣੇ ਪਾਉਣਾ, ਵਾਹਣੇ। ਤੇ ਜੇ ਕੋਈ ਸੋਚੇ, ਸੰਤ ਸੋਚੇ ਜਾਂ ਕੋਈ ਹੋਰ ਨਿਹੰਗ ਸਿੰਘ ਜਥੇਬੰਦੀ ਸੋਚੇ ਵੀ ਜਾਂ ਬਾਬਾ ਕੁਲਵਿੰਦਰ ਸਿੰਘ ਨੂੰ ਡਰਾ ਲਾਂਗੇ ਜਾਂ ਬਾਬਾ ਰਾਜਾ ਰਾਜ ਸਿੰਘ ਨੂੰ ਡਰਾ ਲਾਂਗੇ ਜਾਂ ਹੋਰ ਨਿਹੰਗ ਸਿੰਘ ਜਥੇਬੰਦੀ ਜਿਹੜੀ ਸੱਚ ਤੇ ਬੋਲਦੀ ਆ, ਇਹ ਗੱਲ ਭੁੱਲ ਜਾਓ ਤੁਸੀਂ। ਸਾਡਾ ਸਿਰ ਕੱਟਿਆ ਜਾ ਸਕਦਾ ਹੈ ਪਰ ਝੁਕ ਨਹੀਂ ਸਕਦਾ ਕਿਸੇ ਦੇ ਅੱਗੇ। ਅਸੀਂ ਸੱਚ ਤੇ ਖੜੇ ਆ, ਜਿਹੜੀ ਨਾ ਅਸੀਂ ਗੱਦੀ ਲੱਗਣ ਦੇਣੀ। ਅਕਾਲ ਤਖਤ ਸਾਹਿਬ ਤੇ ਅਸੀਂ ਦਰਖਾਸਤ ਦੇ ਕੇ ਆਏ ਆ, ਅਕਾਲ ਤਖਤ ਸਾਡਾ ਯੂ ਐਨ ਓ ਆ, ਸੱਚਖੰਡ ਹਰਿਮੰਦਰ ਸਾਹਿਬ ਤਖਤ ਤੇ ਸਾਡਾ ਸਾਡਾ ਸਿਰ ਉੱਥੇ ਝੁਕਦਾ, ਨਾ ਅਸੀਂ ਕਿਸੇ ਦੁੱਕੀ ਤਿੱਕੀ ਨੂੰ ਮੰਨਦੇ ਆ। ਜੇ ਇਹੋ ਜਿਹੇ ਪਖੰਡੀ ਸਿਰਾਂ ਨੂੰ ਤੇ ਅਸੀਂ ਵਾਹਣੇ ਪਾ ਕੇ ਰੱਖਣਾ, ਜਿਹਨੇ ਵੀ ਉਹਦੇ ਨਾਲ ਖੜਨਾ ਖੜ ਸਕਦਾ, ਸਾਨੂੰ ਕਿਸੇ ਦਾ ਕੋਈ ਭੋ ਨਹੀਂ ਹੈਗਾ। ਸੰਤ ਬਾਬਾ ਸੁਖਦੇਵ ਸਿੰਘ ਜੀ, ਤੁਸੀਂ ਇਹ ਨਾ ਸੋਚਿਓ ਤੁਸੀਂ ਨਿਹੰਗ ਸਿੰਘਾਂ ਦੀਆਂ ਦੋ ਚਾਰ ਜਥੇਬੰਦੀਆਂ ਬਰਾਬਰ ਬਹਾ ਕੇ ਇਸ ਮਸਲੇ ਨੂੰ ਦੱਬ ਦੋਗੇ, ਭੁੱਲ ਜਾਓ। ਜੇ ਤੁਸੀਂ ਅੱਜ ਇੱਕ ਜਥੇਬੰਦੀ ਨਾਲ ਖਿਲਾਰੀ ਹੈ ਨਾ, ਭਾਵੇਂ ਤੁਸੀਂ ਪੰਜਾਹ ਖਿਲਾਰ ਲਿਓ, ਪਰ ਸਾਡੀ ਜ਼ੁਬਾਨ ਬੰਦ ਨਹੀਂ ਹੋ ਸਕਦੀ। ਅਸੀਂ ਸੱਚ ਤੇ ਬੋਲਾਂਗੇ। ਤੁਹਾਡੇ ਕੋਲ ਸਵਾਲ ਦਾ ਜਵਾਬ ਲੈਣਾ ਵੀ ਕਿਹੜੇ ਵੇਲੇ ਚੌਥਾ ਪੋੜਾ ਦਰਬਾਰ ਸਾਹਿਬ ਚ ਹੁੰਦਾ ਸੀ। ਤੁਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਕਿੰਨਾ ਪੜ੍ਹਿਆ, ਕਿੰਨਾ ਵਿਚਾਰਿਆ ਤੁਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ? ਜੇ ਤੁਸੀਂ ਬਵੰਜਾ ਸਕੂਲ ਬਣਾਏ ਤੇ ਸਾਰੀ ਜ਼ਿੰਦਗੀ ਇਹੀ ਪੜ੍ਹਾਈ ਕੀਤੀ ਵੀ ਅਸੀਂ ਜਾਤ ਪਾਤ ਕਰਨੀ ਆ।
ਅਸੀਂ ਅੰਮ੍ਰਿਤ ਦੇ ਦੋ ਬਾਟੇ ਕਰਦੇ ਰਹੇ ਤੁਸੀਂ ਦਸ ਸਾਲ ਪਹਿਲੋਂ, ਜਿਹੜੇ ਤੁਹਾਡੇ ਤੋਂ ਪਹਿਲਾਂ ਸੰਤ ਸੀ ਗੱਦੀ ਤੇ, ਕੀ ਉਹੀ ਸਿੱਖਿਆ ਦਿੰਦੇ ਬੱਚਿਆਂ ਨੂੰ ਵੀ ਇੱਥੇ ਜਾਤ ਪਾਤ ਦੋ ਪਾਟੇ ਅੰਮ੍ਰਿਤ ਦੇ? ਕਦੋਂ ਦੀ ਕਿੰਨੀ ਪੁਰਾਣੀ ਤੁਹਾਡੀ ਸੰਪਰਦਾ ਹੈ? ਸਾਡੇ ਨਿਹੰਗ ਸਿੰਘ ਜਥੇਬੰਦੀਆਂ 'ਚ ਵੀ ਕਈਆਂ 'ਚ ਦੋ ਬਾਟੇ ਆ, ਅਸੀਂ ਉਹਨਾਂ ਦੇ ਵੀ ਖਿਲਾਫ ਆ, ਉਹਨਾਂ ਤੇ ਵੀ ਕਾਰਵਾਈ ਅਸੀਂ ਲਿਖ ਕੇ ਦਿੱਤੀ ਅਕਾਲ ਤਖਤ ਸਾਹਿਬ ਤੇ। ਜਿੰਨੀਆਂ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਹੈ, ਇਸ ਵਿਸ਼ੇ ਤੇ ਚੌਂਤੀ ਜਥੇਬੰਦੀਆਂ ਨੇ ਸਾਈਨ ਕੀਤੇ ਐਫੀਡੇਵਿਟ ਤੇ। ਚੌਂਤੀ ਜਥੇਬੰਦੀਆਂ ਨੇ ਐਫੀਡੇਵਿਟ ਲਿਖ ਕੇ ਸਾਈਨ ਕਰਕੇ ਦਿੱਤੇ ਆ ਦੋ ਬਾਟੇ ਵਾਲੇ ਵਿਸ਼ੇ ਤੇ, ਕੋਈ ਮੁੱਕਰ ਨਹੀਂ ਸਕਦਾ। ਇਸ ਸੈਨਾ ਦੇ ਵਿੱਚ ਸਿੰਘ ਸਾਹਿਬ ਬਾਬਾ ਮੇਜਰ ਸਿੰਘ ਸੋਢੀ ਵੀ ਆਉਂਦੇ ਆ, ਜਿਹੜੇ ਕੌਮ ਦੇ ਜਰਨੈਲ ਏ, ਉਹਨਾਂ ਨੇ ਵੀ ਐਫੀਡੇਵਿਟ ਤੇ ਸਾਈਨ ਕੀਤੇ ਆ ਵੀ ਜਦੋਂ ਦੋ ਬਾਟਿਆਂ ਦੀ ਲੜਾਈ ਹੋਏਗੀ, ਜਦੋਂ ਜਾਤ ਪਾਤ ਦੀ ਲੜਾਈ ਹੋਏਗੀ, ਅਸੀਂ ਕੌਮ ਨਾਲ ਪੰਥ ਨਾਲ ਖੜਾਂਗੇ। ਇਸ ਕਰਕੇ ਜਿੰਨਾ ਵੀ ਸੰਤ ਸਮਾਜ ਆ, ਜਿੰਨੇ ਢਾਡੀ, ਜਿੰਨੇ ਪ੍ਰਚਾਰਕ ਜਿਹੜੇ ਅੱਜ ਜ਼ਬਾਨ ਬੰਦ ਕਰੀ ਬੈਠੇ ਆ, ਸਿਰਫ ਕਿਉਂ? ਉਹਨਾਂ ਦੇ ਨਾਲ ਉਹਨਾਂ ਨੇ ਸਟੇਜਾਂ ਸਾਂਝੀਆਂ ਕਰਨੀਆਂ, ਸਟੇਜਾਂ 'ਤੇ ਪੈਸੇ ਲੈਣੇ ਹੁੰਦੇ ਜਾ ਕੇ ਤਾਂ ਨਹੀਂ ਬੋਲਦੇ। ਪਰ ਸਾਨੂੰ ਕਿਸੇ ਦੀ ਲੋੜ ਨਹੀਂ, ਅਸੀਂ ਤਿਆਰ ਬਰ ਤਿਆਰ ਹਾਂ, ਹੱਕ ਸੱਚ ਤੇ ਖੜਾਂਗੇ। ਅਸੀਂ ਇਹ ਸਵਾਲ ਦਾ ਜਵਾਬ ਲੈਣਾ ਹੀ ਲੈਣਾ ਹੈ। ਇੱਕ ਜਿਹੜਾ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਗੱਦੀ ਲਾਉਂਦੇ ਇੱਕ, ਤੇ ਦੂਜੇ ਨੰਬਰ ਤੇ ਚੌਥੇ ਪੁੜੇ ਵਾਲਾ ਜਵਾਬ ਸਾਨੂੰ ਚਾਹੀਦਾ ਹੈ। ਇੰਨੀਆਂ ਪੁਰਾਣੀਆਂ ਸੰਪਰਦਾਵਾਂ ਹੋ ਕੇ ਤੁਹਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹੀ ਪੜ੍ਹਾਇਆ ਸੀ ਵੀ ਤੁਸੀਂ ਦਰਬਾਰ ਸਾਹਿਬ ਵੀ ਕਹਿੰਦੇ ਚੌਥੇ ਪੋੜਾ ਸੀ। ਅਸੀਂ ਇਹ ਜਵਾਬ ਲੈਣਾ ਤੇ ਸਾਰੇ ਤਕੜੇ ਹੋਣਾ ਹੈ। ਸਾਨੂੰ ਕਿਸੇ ਦਾ ਕੋਈ ਡਰ ਨਹੀਂ, ਨਾ ਅੱਜ ਨਾ ਕੱਲ੍ਹ। ਖਾਲਸਾ ਪੰਥ ਤਿਆਰ ਬਰ ਤਿਆਰ ਹੈ। ਸਮੁੱਚੀ ਸੰਗਤ ਨੂੰ ਤਕੜੇ ਹੋਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।